ਹਾਂਜੀ, ਆਪਣੇ ਕੋਲ ਡਿਜ਼ਾਈਨਰ ਜਾਰਜਟ ਦਾ ਸੂਟ ਰਹੇਗਾ। ਢਾਈ ਮੀਟਰ ਸ਼ਰਟ ਰਹੇਗੀ, ਮਿਰਰ ਵਰਕ ਰਹੇਗਾ ਓਰੀਜਨਲ, ਢਾਈ ਮੀਟਰ ਪਲੇਨ ਬਾਟਮ ਰਹੇਗੀ, ਇਸ ਦੇ ਨਾਲ ਸਵਾ ਦੋ ਮੀਟਰ ਦੁਪੱਟਾ ਰਹੂਗਾ, ਟੂ ਸਾਈਡ ਵਰਕ ਮਿਲੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅੱਠ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ ਚੈੱਕ ਵਾਲੀ ਆਪਣੇ ਕੋਲ ਸ਼ਰਟ ਰਹੇਗੀ, ਸੌਫਟ ਸਟੱਫ ਰਹੇਗਾ ਢਾਈ ਮੀਟਰ ਦੀ, ਇਸ ਦੇ ਨਾਲ ਸੈਲਫ ਪ੍ਰਿੰਟ ਕਾਟਨ ਦੀ ਬਾਟਮ, ਬਾਟਮ ਤੇ ਵਰਕ ਹੋਇਆ। ਪੰਜ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹਾਂ। ਇਹ ਸੂਟ ਜੋ ਰਹਿਣਗੇ, ਔਰਗੈਂਜ਼ਾ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ ਆਲ ਓਵਰ ਢਾਈ ਮੀਟਰ, ਬਾਟਮ ਜਾਰਜਟ ਦੀ ਪਲੇਨ ਰਹੇਗੀ, ਢਾਈ ਮੀਟਰ ਦੁਪੱਟਾ ਔਰਗੈਂਜ਼ਾ ਦਾ ਢਾਈ ਮੀਟਰ। ਇਹਨਾਂ ਸੂਟਾਂ ਦਾ ਪ੍ਰਾਈਸ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਪੰਜ metre all over cotton digital print suit ਰਹੇਗਾ, ਘੇਰੇ ਤੇ ਥ੍ਰੈਡ ਵਰਕ ਹੋਇਆ, ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਟੂ ਸਾਈਡ ਵਰਕ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਨੜਿੰਨਵੇਂ, free shipping all India. Next ਆਪਣੇ ਕੋਲ glass organza fancy thread work shirt ਰਹੇਗੀ, ਬਾਟਮ ਪਿਓਰ ਸੰਤੂਨ ਦੀ, ਢਾਈ ਮੀਟਰ ਦੁਪੱਟਾ ਔਰਗੈਂਜ਼ਾ ਦਾ ਸਵਾ ਦੋ ਮੀਟਰ, ਟੂ ਸਾਈਡ ਵਰਕ, ਨੌਂ ਸੌ ਨੱਬੇ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਜਾਰਜਟ ਦਾ ਸੂਟ ਰਹੇਗਾ ਪੰਜ ਮੀਟਰ, ਫੈਂਸੀ ਥ੍ਰੈਡ ਵਰਕ ਹੋਇਆ ਬਾਜ਼ੂ ਤੇ ਵੀ, ਬਾਟਮ ਜਾਰਜਟ ਦੀ style work, fancy style work ਹੋਇਆਗਾ, ਦੁਪੱਟਾ ਸਵਾ ਦੋ ਮੀਟਰ, ਫੋਰ ਸਾਈਡ ਲੈਸ, ਪੰਜ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਉੱਤੇ ਤੁਹਾਨੂੰ ਐਕਸਟਰਾ ਲੈਸਾਂ ਬਾਈ ਕਰਕੇ ਲਗਾਉਣ ਦੀ ਲੋੜ ਨਹੀਂ, ਲੱਗੀਆਂ ਲਗਾਈਆਂ ਲੈਸਾਂ ਮਿਲਣਗੀਆਂ। ਮਸਲੀਨ ਕਾਟਨ ਦਾ ਸੂਟ ਰਹੇਗਾ ਆਲ ਓਵਰ, ਨਾਲ ਤੁਹਾਨੂੰ ਦੁਪੱਟਾ ਮਸਲੀਨ ਦਾ ਪੱਟੀ ਵਰਕ ਵਾਲਾ ਮਿਲੇਗਾ। ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number screenshot screen ਤੇ ਮੈਂਸ਼ਨ ਆ, ਤੁਸੀਂ ਉਸ ਤੇ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ। ਨੈਕਸਟ ਔਰਗੈਂਜ਼ਾ ਮੈਚਿੰਗ ਸੂਟ ਰਹਿਣਗੇ, ਢਾਈ ਮੀਟਰ ਸ਼ਰਟ ਰਹੇਗੀ, ਘੇਰੇ ਤੇ ਐਂਡ ਸਲੀਵਸ ਤੇ ਪੈਚ ਵਰਕ ਰਹੇਗਾ, ਢਾਈ ਮੀਟਰ ਡਾਟਸ ਵਾਲੀ ਬਾਟਮ ਰਹੇਗੀ, ਵਿਦ ਪੈਚ ਵਰਕ ਐਮਬ੍ਰੋਇਡਰੀ ਮਿਲੇਗੀ, ਸੌਫਟ ਸਟੱਫ ਆ, ਇੱਕ ਹਜ਼ਾਰ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਇਹ ਸੂਟ ਆਪਣੇ ਕੋਲ ਰਹਿਣਗੇ ਜੀ ਦੁਪੱਟਾ ਸੂਟ ਪੰਜ metre cambric cotton digital print, ਘੇਰੇ ਤੇ ਵਰਕ ਹੋਇਆ ਹੈਗਾ, ਥ੍ਰੈਡ ਵਰਕ, ਦੁਪੱਟਾ ਸਵਾ ਦੋ ਮੀਟਰ ਰਹੇਗਾ ਫੋਰ ਸਾਈਡ ਵਰਕ ਵਾਲਾ, ਅੱਠ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲੇ ਸੂਟ ਵੀ ਆਪਣੇ ਕੋਲ ਰਹਿਣਗੇ ਜੀ ਪੰਜ metre pure cotton digital print fancy thread work ਹੋਇਆ ਘੇਰੇ ਤੇ, ਸਵਾ ਦੋ ਮੀਟਰ ਦੁਪੱਟਾ ਰਹੇਗਾ, ਸੱਤ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਇਹ ਨਿਊ ਆਪਣੇ ਕੋਲ ਸੂਟ ਆਏ ਹੋਏ ਨੇ, ਪਿਓਰ ਪ੍ਰੀਮੀਅਮ ਪਸ਼ਮੀਨਾ, ਤੇ ਇਸ ਦੇ ਸਲੀਵਸ ਤੇ ਵੀ ਇਸ ਤਰ੍ਹਾਂ ਦਾ ਵਰਕ ਪ੍ਰਿੰਟ ਰਹੇਗਾ। ਬਾਟਮ ਵੀ ਇਸ ਦੇ ਨਾਲ ਪਿਓਰ ਪਸ਼ਮੀਨਾ ਦੀ ਰਹੇਗੀ, ਪੈਚ ਵਰਕ ਵਾਲੀ, ਸਟਾਲ ਰਹੇਗਾ ਇਸ ਦੇ ਨਾਲ ਬਹੁਤ ਹੀ ਸੋਹਣਾ ਇਸ ਤਰ੍ਹਾਂ ਦਾ ਹੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਜੋ ਵੀ ਸੂਟ ਪਸੰਦ ਆਉਂਦਾ, ਆਰਡਰ ਕਰ ਸਕਦੇ ਹੋ। Thank you ਜੀ।